ਤੁਸੀਂ ਵੇਖ ਰਹੇ ਹੋ punjab news 7। ਅੱਜ ਮੋਰਿੰਡਾ ਦੇ ਵਿੱਚ ਸ਼ਿਵ ਸੈਨਾ ਪੰਜਾਬ ਦਾ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਇਸ ਪ੍ਰੋਗਰਾਮ ਦੀ ਦੇਖ-ਰੇਖ ਮਹਿਕ ਮਹੰਤ ਅਤੇ ਕਰਨ ਗੁਪਤਾ ਵੱਲੋਂ ਕੀਤੀ ਗਈ। ਇਸ ਪ੍ਰੋਗਰਾਮ ਦੇ ਵਿੱਚ ਸ਼ਿਵ ਸੈਨਾ ਪੰਜਾਬ ਦੇ ਪ੍ਰਧਾਨ ਯੋਗਰਾਜ ਸ਼ਰਮਾ ਅਤੇ ਪੰਜਾਬ ਸ਼ਿਵ ਸੈਨਾ ਦੇ ਸਾਰੇ ਆਗੂਆਂ ਨੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਸ਼ਿਵ ਸੈਨਾ ਪੰਜਾਬ ਵੱਲੋਂ ਕਰਨ ਗੁਪਤਾ ਨੂੰ ਸ਼ਿਵ ਸੈਨਾ ਪੰਜਾਬ ਯੂਥ ਦਾ ਪ੍ਰਧਾਨ ਲਗਾਇਆ ਗਿਆ। ਇਸ ਮੌਕੇ ਕਰਨ ਗੁਪਤਾ ਨੇ ਕਿਹਾ ਕਿ ਅਸੀਂ ਸਮਾਜ ਸੇਵੀ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਇਸ ਮੌਕੇ ਸ਼ਿਵ ਸੈਨਾ ਪੰਜਾਬ ਦੇ ਸਾਰੇ ਆਗੂ ਮੌਜੂਦ ਸਨ। ਪੰਜਾਬ ਦੇ ਪ੍ਰਧਾਨ ਯੋਗਰਾਜ ਸ਼ਰਮਾ, ਉਪ ਪ੍ਰਧਾਨ ਸੰਜੀਵ ਭਾਸਕਰ, ਓਮਕਾਰ, ਕਪਿਲ, ਗੁਰਦੀਪ ਸੈਣੀ, ਨਰਿੰਦਰ ਰਠੌਰ, ਕੋਮਲ, ਰਿਤੇਸ਼ ਕੁਮਾਰ, ਰਾਮਪਾਲ ਸ਼ਰਮਾ, ਮਨਮੋਹਨ ਸਿੰਘ, ਰੋਹਿਤ, ਰੋਸ਼ਨ ਨਈਅਰ, ਮਨਮੋਹਨ ਸ਼ਰਮਾ, ਪੰਜਾਬ ਦੇ ਸਪੋਕਸਮੈਨ ਅਸ਼ਵਨੀ ਸ਼ਰਮਾ ਤੇ ਸ਼ਿਵ ਸੈਨਾ ਪੰਜਾਬ ਦੇ ਆਗੂ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ। Punjab news 7, ਰਿਪੋਰਟ ਸੋਨੀ ਸਾਗੀ।
ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਲ ਵੀਰ ਦਿਵਸ।
ਜਿੰਦਾਬਾਦ, ਜਿੰਦਾਬਾਦ ਜੀ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੀਨੀਅਰ ਮੀਤ ਪ੍ਰਧਾਨ ਰਜਿੰਦਰ ਬਿੱਲਾ ਜੀ ਜਿੰਦਾਬਾਦ, ਜਿੰਦਾਬਾਦ। ਬਜਰੰਗੇ। ਹਰ ਹਰ ਮਹਾਦੇਵ। ਯੋਗਰਾਜ ਸ਼ਰਮਾ ਜੀ ਜਿੰਦਾਬਾਦ। ਰਾਜਾ ਪ੍ਰਮੁੱਖ ਯੋਗਰਾਜ ਸ਼ਰਮਾ ਜੀ ਜਿੰਦਾਬਾਦ। ਹਰ ਹਰ ਮਹਾਦੇਵ। ਗਊ ਮਾਤਾ ਕੀ, ਗਊ ਮਾਤਾ ਕੀ।
ਜਿੰਦਾਬਾਦ, ਜਿੰਦਾਬਾਦ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਹਿੰਦੂ ਹਿਰਦੇ ਬਾਲਾ ਸਾਹਿਬ ਠਾਕਰੇ ਅਮਰ ਰਹੇ। ਅਮਰ ਰਹੇ, ਅਮਰ ਰਹੇ। ਹਿੰਦੂ ਹਿਰਦੇ ਬਾਲਾ ਸਾਹਿਬ ਠਾਕਰੇ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਮੈਂ ਪਹਿਲਾਂ ਉਹਦੇ ਬਾਰੇ ਦੱਸੋ ਜਰਾ।
ਅੱਜ ਪ੍ਰੋਗਰਾਮ ਤੁਹਾਨੂੰ ਮੈਂ ਦੱਸਿਆ ਵੀ ਅਸ਼ਵਨੀ ਕੁਮਾਰ ਸ਼ਰਮਾ ਜੀ ਜਿਹੜੇ ਪਾਰਟੀ ਦੇ ਪ੍ਰਵਕਤਾ ਨੇ, ਪੰਜਾਬ ਦੇ ਸੀਨੀਅਰ ਆਗੂ ਨੇ, ਰਜਿੰਦਰ ਕੁਮਾਰ ਬੇਲਾ ਜੀ ਸੀਨੀਅਰ ਆਗੂ ਮੇਰੇ ਨਾਲ ਖੜੇ ਨੇ। ਇੱਕ ਅਭਿਆਨ ਪੰਜਾਬ ਦੇ ਵਿੱਚ ਸ਼ਿਵ ਸੈਨਾ ਨੇ ਸ਼ੁਰੂ ਕੀਤਾ, ਸ਼ਿਵ ਸੈਨਾ ਚਲੀ ਗਾਉਂ ਕੀ ਓਰ, ਕਿਉਂਕਿ ਸ਼ਹਿਰਾਂ ਵਿੱਚ ਤਾਂ ਸਾਡਾ ਸੰਗਠਨ ਹੈਗਾ ਜੀ, ਲੇਕਿਨ ਪਿੰਡਾਂ ਦੇ ਵਿੱਚ ਬੜੇ ਉੱਚੇ ਪੱਧਰ ਨਾਲ ਸਹਿਯੋਗ ਮਿਲ ਰਿਹਾ। ਇਹ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਵੀ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਲੋਕ ਅੱਜ ਪੰਜਾਬ ਦੇ ਲੋਕ ਜਿਹੜੇ ਹੈਗੇ ਆ ਉਹ ਠੱਗੇ ਠੱਗੇ ਮਹਿਸੂਸ ਕਰ ਰਹੇ ਨੇ, ਕਿਉਂਕਿ ਪੰਜਾਬ ਜਿਹੜਾ ਪੂਰੇ ਵਿਸ਼ਵ ਨੂੰ ਖਾਣਾ ਖਵਾਉਂਦਾ ਸੀ, ਅੱਜ ਪੰਜਾਬ ਦੀ ਜਿਹੜੀ ਦੁਰਦਸ਼ਾ, ਪੰਜਾਬ ਦੀ ਜਿਹੜੀ ਅਰਥ ਵਿਵਸਥਾ, ਉਹ ਜ਼ੀਰੋ ਤੇ ਆ ਗਈ। ਕਿਉਂਕਿ ਇੱਕ ਭੇਦਭਾਵ, ਜਿਹੜਾ ਭੇਦਭਾਵ ਭਰੀ ਰਾਜਨੀਤੀ ਆ ਪੰਜਾਬ 'ਚ ਚੱਲ ਰਹੀ ਆ। ਮਤਲਬ ਕਿ ਹਿੰਦੂ ਸਿੱਖ ਏਕਤਾ ਵਿੱਚ ਬੜੇ ਉੱਚੇ ਪੱਧਰ ਤੇ ਇੱਕ ਸ਼ੜਯੰਤਰ ਚੱਲ ਰਿਹਾ, ਦਰਾੜ ਪੈਦਾ ਕਰਨ ਦੀ, 84 ਦਾ ਦੌਰ ਲਿਆਉਣ ਲਈ। ਤੇ ਮੈਨੂੰ ਜੋ ਲੱਗਦਾ ਵੀ ਪਿੰਡਾਂ ਵਿੱਚ ਜਾ ਕੇ ਆਪਾਂ ਲੋਕਾਂ ਦਾ ਜਿਹੜਾ ਭਰਮ ਹੈ, ਵਹਿਮ ਹੈ, ਇਹ ਆਪਾਂ ਖਤਮ ਕਰ ਸਕਦੇ ਹਾਂ। ਇਹੀ ਸੰਦੇਸ਼ ਆਪਾਂ ਪਿੰਡਾਂ ਵਿੱਚ ਦੇ ਰਹੇ ਹਾਂ। ਇਹੀ ਸੰਦੇਸ਼ ਅੱਜ ਜਿਹੜਾ ਜ਼ਿਲ੍ਹਾ ਰੂਪਨਗਰ ਦੇ ਵਿੱਚ ਇਹ ਦੇਣ ਨੂੰ।
ਤੁਹਾਡਾ ਕਹਿਣ ਦਾ ਮਤਲਬ ਹੈ ਵੀ ਸਾਰੀਆਂ ਪਾਰਟੀਆਂ ਨੂੰ ਦੇਖ ਚੁੱਕੇ ਆ ਲੋਕ ਆਪਣੇ ਪੰਜਾਬ ਦੇ
ਬਿਲਕੁਲ, ਦੇਖੋ ਨਾ ਤੁਸੀਂ ਮੇਰੇ ਕੋਲ, ਜਿਹੜਾ ਪੰਜਾਬ ਪੂਰੇ ਵਿਸ਼ਵ ਨੂੰ ਰੋਟੀ ਖਵਾਉਂਦਾ ਸੀ, ਰਾਸ਼ਨ ਖਵਾਉਂਦਾ ਸੀ। ਅੱਜ ਕਿਸਾਨ ਸਾਡਾ ਆਪਣੇ ਹੱਕਾਂ ਦੀ ਲੜਾਈ ਲੜਨ ਵਾਸਤੇ ਬਾਰਡਰਾਂ ਦੇ ਉੱਪਰ ਖੜਾ ਹੈ। ਤੇ ਕਿਤੇ ਨਾ ਕਿਤੇ ਪੰਜਾਬ ਦੇ ਨਾਲ ਜਿਹੜੀਆਂ ਸਰਕਾਰਾਂ ਹੈਗੀਆਂ, ਉਹ ਮਤਰੇਆ ਵਿਵਹਾਰ ਕਰ ਰਹੀਆਂ, ਜਦ ਕਿ ਸਰਕਾਰ ਕੁਝ ਦੇ ਸਕਦੀ ਚਾਹੇ ਨਹੀਂ ਦੇ ਸਕਦੀ, ਲੇਕਿਨ ਸਰਕਾਰ ਨੂੰ ਉਹਨਾਂ ਕਿਸਾਨੀ ਨੁਮਾਇੰਦਿਆਂ ਦੀ ਗੱਲ ਜ਼ਰੂਰ ਸੁਣਨੀ ਚਾਹੀਦੀ ਹੈ। ਔਰ ਅਸੀਂ ਪੰਜਾਬ ਦੇ ਵਿੱਚ ਤੁਹਾਨੂੰ ਖਾਸ ਕਰਕੇ ਇੱਕ ਸੰਦੇਸ਼ ਦੇਣ ਜਾ ਰਹੇ ਹਾਂ ਕਿ ਹਰ ਧਰਮ ਨੂੰ ਆਪਣਾ ਪ੍ਰਚਾਰ ਕਰਨ ਦਾ ਹੱਕ ਹੈ, ਹਰ ਧਰਮ ਨੂੰ ਜੀ, ਕੋਈ ਵੀ ਹੋਵੇ, ਲੇਕਿਨ ਪ੍ਰਚਾਰ ਦੇ ਮਾਧਿਅਮ ਨਾਲ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਸਤੇ ਜਿਸ ਤਰ੍ਹਾਂ ਕੋਈ ਜ਼ਹਿਰ ਭਰੀ ਰਾਜਨੀਤੀ ਪੰਜਾਬ 'ਚ ਬਖੇਰਨ ਦੀ ਕੋਸ਼ਿਸ਼ ਕਰ ਰਿਹਾ ਪਰਵਾਨੇ ਵਰਗੇ ਲੋਕ, ਮੈਨੂੰ ਲੱਗਦਾ ਸਰਕਾਰਾਂ ਇੱਥੇ ਵੀ ਭੇਦਭਾਵ ਕਰ ਰਹੀਆਂ ਨੇ। ਅਗਰ ਕੋਈ ਹਿੰਦੂ ਆਪਣੇ ਹਿੰਦੂ ਹਿੱਤ ਦੀ ਗੱਲ ਕਰਦਾ ਪੰਜਾਬ 'ਚ, ਉਹਦੇ ਤੇ ਪਰਚੇ ਦਰਜ ਹੁੰਦੇ ਨੇ, ਤੇ ਅਗਰ ਕੋਈ ਸ਼ਰੇਆਮ ਕੋਈ ਸਨਾਤਨ ਦੇ ਪ੍ਰਚਾਰ ਕਰਨ ਵਾਲਿਆਂ ਨੂੰ ਲਲਕਾਰ ਰਿਹਾ, ਤੇ ਉਹ ਆਪਣੇ ਆਰਾਮ ਨਾਲ ਐਸੀ ਭਾਸ਼ਾ ਦਾ ਉਹ ਉਪਯੋਗ ਕਰਕੇ ਅੱਜ ਵੀ ਆਪਣੇ ਘਰ ਵਿੱਚ ਆਰਾਮ ਨਾਲ ਬੈਠਾ। ਸਰਕਾਰਾਂ ਦਾ ਜਿਹੜਾ ਦੋਹਰਾ ਰਵੱਈਆ, ਦੋਹਰੇ ਮਾਪਦੰਡ ਹੈ, ਇਹ ਗਲਤ ਨੇ। ਸਰਕਾਰਾਂ ਨੂੰ ਹਮੇਸ਼ਾ ਜਿਹੜੀ ਪ੍ਰਜਾ ਹੁੰਦੀ ਹੈ ਰਾਜੇ ਵਾਸਤੇ, ਉਹ ਸਾਰੀ ਬਰਾਬਰ ਹੁੰਦੀ ਹੈ, ਇਹਦੇ ਵਿੱਚ ਭੇਦਭਾਵ ਨਹੀਂ ਹੋਣਾ ਚਾਹੀਦਾ।
ਨਸ਼ਿਆਂ ਦੀ ਤੁਸੀਂ ਗੱਲ ਕਰ
ਅਹਿਮ ਗੱਲ ਤੁਹਾਨੂੰ ਕਹੀ ਹੈ ਵੀ ਸਾਨੂੰ ਜਾਗਣ ਦੀ ਜ਼ਰੂਰਤ ਹੈ, ਮੀਡੀਆ ਦੇ ਭਾਈਆਂ ਨੂੰ ਜਾਗਣ ਦੀ ਜ਼ਰੂਰਤ ਹੈ। ਆਪਾਂ ਗੱਲ ਤਾਂ ਕਰਦੇ ਹਾਂ ਵੀ ਇਹ ਚੀਜ਼ਾਂ ਨੂੰ ਖਤਮ ਕਰਨਾ, ਲੇਕਿਨ ਆਪਾਂ ਪ੍ਰਯਾਸ ਨਹੀਂ ਕਰਦੇ। ਸਭ ਤੋਂ ਪਹਿਲੇ ਵੀ ਆਪਾਂ ਜੜ੍ਹ ਫੜਨੀ ਹੈ ਵੀ ਨਸ਼ਾ ਆ ਕਿੱਥੋਂ ਰਿਹਾ। ਅਗਰ ਲੋਕ ਕਹਿੰਦੇ ਵੀ ਬਾਰਡਰ ਤੋਂ ਆ ਰਿਹਾ, ਤਾਂ ਸਾਡੀਆਂ ਜਿਹੜੀਆਂ ਏਜੰਸੀਆਂ ਸੈਂਟਰ ਦੀਆਂ ਜਾਂ ਸਟੇਟ ਦੀਆਂ, ਉਹ ਕੀ ਕਰ ਰਹੀਆਂ ਨੇ? ਕਿਉਂਕਿ ਅੱਜ ਤਾਂ ਬੀਐਸਐਫ ਨੂੰ ਅਧਿਕਾਰ ਦੇ ਦਿੱਤੇ ਆ ਕਿ ਤੁਸੀਂ ਪੰਜਾਬ ਦੇ 50 ਕਿਲੋਮੀਟਰ ਅੰਦਰ ਦਾਇਰੇ 'ਚ ਆਓ, ਪੰਜਾਬ ਪੁਲਿਸ ਦੀ ਕੋਈ ਕਾਰਵਾਈ ਨਹੀਂ। ਤਾਂ ਉਹਦੇ ਬਾਅਦ ਵੀ ਅਗਰ ਪੰਜਾਬ ਦੇ ਵਿੱਚ ਡਰੱਗ ਜਾ ਰਹੀ ਹੈ, ਤਾਂ ਕਿਤੇ ਨਾ ਕਿਤੇ ਪ੍ਰਸ਼ਨ ਚਿੰਨ੍ਹ ਖੜਾ ਹੁੰਦਾ, ਚਾਹੇ ਉਹ ਸੈਂਟਰ ਦੀ ਏਜੰਸੀ ਹੈ, ਚਾਹੇ ਉਹ ਸਟੇਟ ਦੀ ਏਜੰਸੀ।
ਅਕਸਰ ਆਪਾਂ ਦੇਖਦੇ ਹਾਂ ਕਿ
ਜੈਕਾਰਾ ਹੈ ਵੀਰ ਬਜਰੰਗੀ, ਹਰ ਹਰ ਮਹਾਦੇਵ। ਅੱਜ ਸਾਡੇ ਵਿਚਕਾਰ ਪਹੁੰਚੇ ਸਾਡੇ ਮਾਨਯੋਗ ਰਾਜਯ ਪ੍ਰਮੁੱਖ ਯੋਗਰਾਜ ਸ਼ਰਮਾ ਜੀ ਤੇ ਸਾਡੇ ਅਸ਼ਵਨੀ ਜੀ ਹੈ, ਸੈਣੀ ਸਾਹਿਬ ਹੈ, ਸਾਡੇ ਰਜਿੰਦਰ ਬਿੱਲਾ ਪ੍ਰਧਾਨ ਜੀ ਹੈ। ਉਹਨਾਂ ਦੀ ਅਗਵਾਈ ਹੇਠ ਇੱਕ ਉਪਰਾਲਾ ਚੁੱਕਿਆ ਜੀ ਮੈਂਨੇ। ਦੇਖੋ, ਸ਼ਿਵ ਸੈਨਾ ਜੁਆਇਨ ਕੀਤੀ ਹੈ ਤੇ ਮੇਰਾ ਫਸਟ ਐਂਡ ਲਾਸਟ ਮਕਸਦ ਇੱਕੋ ਹੀ ਰਹੇਗਾ, ਨਸ਼ੇ ਦੇ ਪ੍ਰਤੀ, ਨਸ਼ੇ ਦੇ ਖਿਲਾਫ। ਕਹਿਣ ਦਾ ਮਤਲਬ ਵੀ ਮੈਂਨੇ ਆਪਣਾ ਇੱਕ ਪ੍ਰਣ ਲਿਆ ਹੈ, ਜੋ ਕਿ ਮੈਂ ਚਾਹੂੰਗਾ ਕਿ ਰੋਪੜ ਜ਼ਿਲ੍ਹੇ ਦੇ ਵਿੱਚ ਉਸ ਚੀਜ਼ ਦੇ ਵਿਰੁੱਧ ਮੈਂ ਚੱਲਾਂ ਜ਼ਿਆਦਾ ਤੋਂ ਜ਼ਿਆਦਾ। ਕਹਿਣ ਦਾ ਮਤਲਬ ਜਿੰਨੇ ਕੁ ਵੀ ਨਸ਼ੇ ਤਸਕਰ ਆਏ ਆ, ਜੋ ਵੀ ਹੈ। ਬਾਕੀ ਇੱਕ ਸਾਡਾ ਉਪਰਾਲਾ ਰਹਿੰਦਾ ਪਸ਼ੂਆਂ ਦੀ ਸੇਵਾ ਦਾ, ਤੇ ਉਹ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਮੋਸਟਲੀ ਗਊਆਂ ਦੇ ਐਕਸੀਡੈਂਟ ਵਗੈਰਾ ਹੋ ਜਾਂਦੇ ਆ ਤੇ ਸੱਟ ਫੇਟ ਲੱਗ ਜਾਂਦੀ ਹੈ, ਤਾਂ ਉਹਨਾਂ ਨੂੰ ਅਸੀਂ ਚਾਹਾਂਗੇ ਕਿ ਗਊਸ਼ਾਲਾ 'ਚ ਲੈ ਕੇ ਆਈਏ, ਉਹਨਾਂ ਦੀ ਸੇਵਾ ਕਰੀਏ। ਠੀਕ ਹੈ ਜੀ। ਤੇ ਬਾਕੀ ਜਿੱਦਾਂ ਵੀ ਪਾਰਟੀ ਦਾ ਹੁਕਮ ਹੋਊਗਾ ਤੇ ਉਸ ਹਿਸਾਬ ਨਾਲ ਇਹਨਾਂ ਦਾ ਹੁਕਮ ਮੰਨਣਾ ਹੈ, ਤੇ ਜੋ ਵੀ ਮੈਨੂੰ ਕਾਰਜ ਦਿੱਤਾ ਜਾਏਗਾ ਉਸ ਦੇ ਲਈ ਮੈਂ ਹਾਜ਼ਰ ਹਾਂ ਜੀ। ਠੀਕ ਹੈ ਜੀ। ਬਾਕੀ ਜੇ ਕਿਸੇ ਇਨਸਾਨ ਨੂੰ, ਸ਼ਹਿਰ ਵਾਸੀ ਨੂੰ ਹੈਲਪ ਦੀ ਲੋੜ ਹੈ, ਕੋਈ ਗਰੀਬ ਹੈ ਮੈਡੀਸਿਨ ਤੋਂ, ਜਾਂ ਕੋਈ ਗਰੀਬ ਕੁੜੀ ਹੈ, ਕੋਈ ਬੱਚੇ ਗਰੀਬ ਹੈ ਸਕੂਲ 'ਚ ਪੜ੍ਹ ਰਹੇ ਹੈ, ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਹੈ ਤੇ ਸਾਡੇ ਕੋਲ ਮੋਰਿੰਡੇ ਉੱਚੀ ਘਾਟੀ ਤੇ ਜ਼ਰੂਰ ਪਹੁੰਚੇ, ਸਾਡੇ ਨਾਲ ਕੰਟੈਕਟ ਕਰੇ ਜੀ। ਹਰ ਹਰ ਮਹਾਦੇਵ ਜੀ।
ਜੈਕਾਰਾ ਵੀਰ ਬਜਰੰਗੇ।
ਜੈਕਾਰਾ ਵੀਰ ਬਜਰੰਗੀ।
ਸਾਈਡ ਤੇ ਦਓ ਜੀ।
ਮੈਂ ਤਾਂ ਹੁਣ ਫੋਟੋ ਖਿਚਾਊਂਗਾ।
ਹਾਂਜੀ, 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 ਹਾਂਜੀ।
ਤੁਸੀਂ ਪਿੱਠ ਵਾਲੇ ਤਾਂ
ਕਹਿੰਦਾ ਬਿਠਾਓ।
ਹਾਂ ਸਰ, ਇੱਕ ਏਦਾਂ ਫੋਟੋ ਕਰਾ ਲਓ ਸਾਹਮਣੇ ਦੇਖ ਕੇ।
ਜੈਕਾਰਾ ਵੀਰ ਬਜਰੰਗੀ।
ਜੈਕਾਰਾ ਵੀਰ ਬਜਰੰਗੀ।
ਹਰ ਹਰ ਮਹਾਦੇਵ।
ਹਿੰਦੂ ਹਿਰਦੇ ਬਾਲਾ ਸਾਹਿਬ ਠਾਕਰੇ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਹਿੰਦੂ ਹਿਰਦੇ ਬਾਲਾ ਸਾਹਿਬ ਠਾਕਰੇ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸ਼ਿਵ ਸੈਨਾ
ਜਿੰਦਾਬਾਦ। ਵੀਰ ਬਜਰੰਗੀ। ਸ਼ਿਵ ਸੈਨਾ।